ਆਏ ਹਾਏ ਬਾਪੂ ਏ।
ਤੂੰ ਕਾਹਤੋਂ ਮਾਈ?
ਉਹ ਤੇਰੀ ਓਏ ਵੱਡੇ ਦੀ, ਉਹ ਡਾਂਗ ਮੇਰੀ
ਲੈ ਲੈ ਲੈ।
ਹੁਣ ਮਾਰ ਕੇ ਦਿਖਾ।
ਹੂੰ ਹੂੰ।
ਉਹ ਉਹ ਬ੍ਰੇਕ ਲੱਗ ਗਏ।
ਜਾ ਲੋਲਿਆ, ਟਾਈਮ ਦੇਖ ਕੇ ਆ, ਕਿੰਨੇ ਵੱਜ ਗਏ।
ਬਾਪੂ, ਮੈਨੂੰ ਤਾਂ ਟਾਈਮ ਦੇਖਣਾ ਨਹੀਂ ਆਉਂਦਾ ਯਾਰ।
ਸਾਲਿਆ ਕੱਛਾ ਮੇਰੇ ਵਾਲਾ ਪਾਈ ਫਿਰਦਾ, ਹਜੇ ਟਾਈਮ ਦੇਖਣਾ ਨਹੀਂ ਆਉਂਦਾ ਹੈਗਾ। ਜਾ ਸੂਈਆਂ ਦੇਖ ਕੇ ਆ, ਵੱਡੀ ਸੂਈ ਕਿੱਥੇ ਆ, ਛੋਟੀ ਸੂਈ ਕਿੱਥੇ ਆ।
ਚੱਲ ਠੀਕ ਆ ਪਾਪਾ, ਦਾਨਾ ਫਿਰ ਮੈਂ ਦੇਖਤੇ ਆਉਣਾ ਟਾਈਮ। ਪਾਪਾ, ਛੋਟੀ ਤੂਈ ਤਾਂ ਧਿਆਈ ਨਹੀਂ, ਵੱਡੀ ਤੂਈ ਆ ਲੈ।
ਸਾਲਾ ਲੋਲੇ ਦਾ ਲੋਲਾ, ਟਾਈਮ ਪੀਸ ਦੇਖ ਕੇ ਆ, ਛੋਟੀ ਸੂਈ ਕਿੱਥੇ ਆ, ਵੱਡੀ ਸੂਈ ਕਿੱਥੇ ਆ।
ਬਾਪੇ ਮਾਇਆ ਮੈਂ ਦੇਖੋ ਨਾ। ਦਿਸ਼ੋ ਦਿਸ਼ੋ ਦਿਸ਼ੋ। ਪਾਪਾ, ਦੋਵੇਂ ਸੂਈਆਂ ਟਾਈਮ ਪੀਸ ਚ ਹੀ ਆ। ਚੋਈ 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 ਚੋਈ। ਆਏ ਹਾਏ ਬਾਪੂ ਏ।
ਓਏ ਓਏ, ਇਹਦੇ ਇਹਦੇ ਕਾਹਤੋਂ ਤੂੰ ਚਿੱਤਰ ਕੁੱਟੀ ਜਾਂਦਾ, ਕੀ ਗੱਲ ਆ?
ਓ ਯਾਰ ਆ ਜਾ, ਬਹਿ ਜਾ।
ਹਾਂ।
ਬਾਪੂ ਮਾਰਦਾ ਮੇ।
ਜਾ ਬੈ- ਬੈ- ਬੈਟਰੀ ਬੱਤ ਪ ਪ ਪਲਾਸ ਲੈ ਕੇ ਆ, ਕੁ- ਕੁੰ- ਕੁੰਡੀ ਲਾਉਣੀ, ਕੁੰਡੀ ਕੁੰਡੀ।
ਠੀਕ ਆ ਤਾਤਾ, ਜਾਨਾ ਮੈਂ।
ਤੂੰ ਕੁੰਡੀ ਕਿੱਥੇ ਲਾਉਣੀ ਆ?
ਉਹ ਉਹ ਕੁੰਡੀ ਬਈ ਕਿਤੇ।
ਕਿਉਂ ਪੰਗੇ ਲੈਣਾ ਤੂੰ?
ਆਲੇ ਤੱਤਾ ਦਲਾਤ ਆਲੇ।
ਕੰਜਰ ਦਿਆ, ਤੈਨੂੰ ਗਲਾਸ ਨਹੀਂ, ਤੈਨੂੰ ਪਲਾਸ ਆਖਿਆ ਸੀਗਾ।
ਬਾਪੂ ਆਈ ਵਾਈ ਕਾਹਤੋਂ ਮਾਰਦਾ ਤੂੰ ਮੇਰੇ ਭਾਈ ਮੇਰੇ?
ਸਾਲਾ ਲੋਲਾ ਨਾ ਹੋਵੇ ਤਾਂ। ਜਾ ਦੋ ਗਲਾਸ ਪਾਣੀ ਦੇ ਲੈ ਕੇ ਆ, ਨਾਲੇ ਚੱਪਲਾਂ ਪਾ ਲਈ।
ਚੰਗਾ, ਲੈ ਆਉਣਾ ਬਾਪੂ। ਮਾਰਦਾ ਪਤਾ ਨਹੀਂ ਕਾਹਤੋਂ ਆ ਮੇਰੇ।
ਓ ਯਾਰ ਕਿਵੇਂ ਸਮਝਾਵਾਂ ਯਾਰ, ਇਹ ਨਹੀਂ ਸਾਰੀ ਉਮਰ ਸੁਧਰਨਾ।
ਲੈ ਤਾਤਾ, ਆਲ ਲੈ ਲੈ ਤਾਤਾ। ਤੂੰ ਕਾਹਤੋਂ ਮਾਈ?
ਕ- ਕ- ਕੰਜਰ ਦਾ ਮ, ਭੂਤ ਨਹੀਂ ਦਾ, ਤੂੰ ਤੂੰ ਲੋਲੇ ਦਾ ਲੋਲਾ ਹੀ ਰਹੇਂਗਾ।
ਚਾਚਾ, ਤੂੰ ਕਾਹਤੋਂ ਮਾਈ ਮੇਰੇ? ਪਾਪੇ ਨੇ ਕਿਹਾ ਜੀ ਵੀ ਚੱਪਲਾਂ ਵੀ ਪਾ ਲਈ ਵਿੱਚ।
ਉਹ ਸੁੱਟਲਾ, ਉਹ ਤੈਨੂੰ ਪੈਰਾਂ 'ਚ ਪਾਉਣ ਨੂੰ ਕਿਹਾ ਸੀਗਾ। ਨਾਲੇ ਬਈ ਲੋਲੇ ਦਾ ਲੋਲਾ ਕਿਵੇਂ ਕਿਹਾ ਬਾਈ?
ਉਹ ਮ, ਬਈ ਮੈਂ ਤੈਨੂੰ ਤੈਨੂੰ ਨਹੀਂ ਕਿਹਾ, ਮੈਂ ਇਹਨੂੰ ਕਿਹਾ ਸੀਗਾ।
ਚੱਲ ਠੀਕ ਆ, ਪਰ ਮੇਰੇ ਜਵਾਕ ਦੇ ਮਾਰੀ ਕਿਵੇਂ?
ਐ ਮਾਰੀ। ਹੂੰ।
ਅੱਛਾ, ਹੁਣ ਮਾਰ ਫਿਰ।
ਹਨਾ।
ਉਹ ਤੇਰੀ ਓਏ ਵੱਡੇ ਦੀ, ਉਹ ਡਾਂਗ ਮੇਰੀ
ਲੈ ਲੈ ਲੈ।
ਹੁਣ ਮਾਰ ਕੇ ਦਿਖਾ।
ਹੂੰ ਹੂੰ। ਤੂੰ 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 ਜਾਣਦੇ ਉਹ ਲੈ। ਹੂੰ।
ਆ ਤੂੰ ਤਾਂ ਸਾਡੇ ਵਾਲਿਆ ਗੁੱਸਾ ਹੀ ਕਰ ਗਿਆ, ਇਹ ਤਾਂ ਕੰਜਰ ਦਾ ਹੈ ਹੀ ਲੋਲਾ।
ਪਾਪਾ, ਤੂੰ ਤੇ ਤਾਤੇ ਨੇ ਰਲ ਕੇ ਕੁੱਟਿਆ ਮੈਨੂੰ। ਮੈਂ ਮੰਮੀ ਨੂੰ ਦੱਸ ਕੇ ਆਉਣਾ, ਨਾਲੇ ਮੈਂ ਲੋਲਾ ਲਾਲਾ ਨਹੀਂਗਾ। ਮੇਰੀ ਮੈਡਮ ਕਹਿੰਦੀ ਸੀ ਤੂੰ ਤਾਂ ਬੇਵਕੂਫ ਆ, ਤੂੰ ਤੀ ਐਵੇਂ ਲੋਲਾ ਲੋਲਾ ਲਾਈ ਆ ਯਾਰ। ਦੱਸ ਕੇ ਆਉਣਾ ਮੈਂ, ਦਾਂਦਾ ਮੈਂ ਹਾਂ।